ਹਾਂਜੀ, ਮੇਰਾ ਨਾਂ ਸੰਦੀਪ ਕੌਰ ਆ।
ਜਿਹਦੇ ਡੈਥ, ਤੁਹਾਡੇ ਪਤੀ ਸੀ?
ਹਾਂਜੀ, ਮੇਰੇ ਉਹਨਾਂ ਦਾ ਮਲਕੀਤ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਕੁਛ ਨਹੀਂ, ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ, ਸਾਡੇ ਗੁਆਂਢ 'ਚ 8-9 ਮਹੀਨੇ ਹੋ ਗਏ ਸੀ। ਉਹ ਰਾਜੀਨਾਮਾ ਹੋ ਗਿਆ, ਫਿਰ ਰਾਜੀਨਾਮੇ ਤੋਂ ਬਾਅਦ ਇਹ ਧਮਕੀਆਂ ਦਿੰਦੇ ਸੀ ਸਾਡੇ ਨਾਲ, ਸਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ, ਰਾਜੀਨਾਮਾ ਤੇ ਤੁਸੀਂ ਕਰ ਹੀ ਲੈਂਦੇ ਜੇ। ਇਹਨਾਂ ਨੇ ਮੈਨੂੰ ਆਣ ਕੇ ਆਖਣਾ ਵੀ ਸਾਨੂੰ ਧਮਕੀਆਂ ਦਿੰਦੇ। ਇਹਨਾਂ ਨੂੰ ਮੈਂ ਕਿਹਾ ਸੀ ਥੋੜਾ ਥਾਣੇ 'ਚ ਲਿਖਾ ਦਈਏ, ਸਾਨੂੰ ਧਮਕੀਆਂ ਮਿਲਦੀਆਂ ਨੇ। ਇਹ ਕਹਿੰਦੇ ਕੋਈ ਗੱਲ ਨਹੀਂ। ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜਿਹੇ ਕੰਮ ਥੋੜੀ ਕਰ ਸਕਦਾ। ਇਹ ਕਹਿੰਦੇ ਜਿੱਦਣ ਇਹਨਾਂ ਨੇ ਵਾਰ ਕੀਤਾ, ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ, ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ, ਮਾਂ ਪੁੱਤ ਤੁਸੀਂ ਇਹ ਸੋਚਿਓ। ਮੇਰਾ ਛੋਟਾ ਜਿਹਾ ਬੱਚਾ, ਮੈਂ ਆਪਣੇ ਪਤੀ ਦੇ ਸਿਰ ਤੇ ਜ਼ਿੰਦਗੀ ਕੱਟਦੀ, ਬੱਚੇ ਨੇ ਕੀ ਕਰ ਲੈਣਾ, ਮੈਨੂੰ ਇਨਸਾਫ਼ ਚਾਹੀਦਾ।
ਸਰ ਦਾ ਜਿਹੜਾ ਘਰ ਦਾ ਸਾਰਾ ਕਾਰੋਬਾਰ ਫਿਰ ਪਤੀ ਦੇ ਸਿਰ ਤੇ ਚੱਲਦਾ ਹੈ?
ਹਾਂਜੀ, ਉਹਨਾਂ ਦੇ ਸਿਰ ਤੇ ਚੱਲਦਾ ਸੀ। ਬੱਚਾ ਤੇ ਛੋਟਾ ਹਜੇ ਪੜ੍ਹਦਾ ਸੀ, ਬਸ ਇਹੋ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ। ਇਹਨੂੰ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ, ਇਹਨਾਂ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਜਾਇਆ ਕਰ। ਮਹੀਨਾ ਕੁ ਹੋ ਗਿਆ, ਇੱਧਰੋਂ ਦੀ ਬੁਲਟ ਸਾਡੇ ਬੂਹੇ ਗਾੜੀਓਂ ਲੰਘਦਾ ਸੀ, ਘਰ ਉਹਨਾਂ ਦਾ ਉੱਥੇ ਹੀ, ਸਾਡੀ ਗਲੀ ਥਾਣੀ ਲੰਘਦੇ ਸੀ। ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਏਦਾਂ ਸਾਡੀ ਗਲੀ ਥਾਣੀ ਲੰਘਦੇ ਆ। ਕਹਿੰਦੇ ਕੋਈ ਗੱਲ ਨਹੀਂ, ਮੈਂ ਸੀਸੀ ਕੈਮਰੇ ਲਗਾ ਦੂੰਗਾ, ਫਿਰ ਪਤਾ ਲੱਗ ਜੂਗਾ। ਫਿਰ ਗੱਲ ਦੀ ਅਸੀਂ ਇੰਨਾ ਕੀਤਾ ਹੀ ਨਹੀਂ। ਸਾਨੂੰ ਇਹ ਥੋੜੀ ਪਤਾ ਸੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੱਦਾ ਕਰ ਦੇਣਾ, ਮੇਰੇ ਪਤੀ ਦੀ ਮੌਤ ਕਰ ਦੇਣੀ ਆ।
ਕੀ ਕੰਮ ਕੀ ਕਰਦੇ ਸੀ ਤੁਹਾਡੇ ਪਤੀ?
ਉਹਨਾਂ ਦੀ ਉੱਥੇ ਦੁਕਾਨ ਸੀ ਚੰਗੀ, ਡੀਜੇ ਰਿਪੇਅਰ ਕਰਦੇ ਸੀ। ਨਾਲ 5-6 ਮਹੀਨੇ ਹੋਏ, ਉਦੋਂ ਨਾ ਸਾਡੀ ਥੋੜੀ ਜਿਹੀ ਮਤਲਬ ਕਿ ਇਸ ਤਰ੍ਹਾਂ ਹੀ ਝਗੜਾ ਜਿਹਾ ਹੋ ਗਿਆ। ਤੇ ਝਗੜਾ ਜਿਹਾ ਐਵੇਂ ਮਾੜਾ ਮੋਟਾ, ਜ਼ਿਆਦਾ ਨਹੀਂ ਹੋਇਆ, ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਸ ਤਰ੍ਹਾਂ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ। ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਮੈਂ ਕਿ ਖੋਲੇ ਆ। ਇਹਨਾਂ ਨੂੰ ਇਹ ਥੋੜਾ ਪਤਾ ਵੀ ਇਹ ਕੀ ਮਤਲਬ ਕਰਨ ਆਏ ਆ। ਉਹਨਾਂ ਨੇ ਆਉਂਦਿਆਂ ਹੀ ਇਹਨਾਂ ਨੇ ਦਾਤਰ ਫੜੇ ਸੀ, ਜੇਠ ਮੇਰੇ ਦਾ ਇੱਥੋਂ ਅੰਗੂਠਾ ਹੀ ਵੱਢ ਦਿੱਤਾ, 8-9 ਮਹੀਨੇ ਪਹਿਲਾਂ ਦੀ ਗੱਲ ਆ। ਇਹਨਾਂ ਨੇ ਵੀ ਸੱਟਾਂ ਲਾਈਆਂ। ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆ ਹੀ ਮੋਟਰਸਾਈਕਲ ਤੋਂ ਪਿੱਛੋਂ ਮਾਰਿਆ ਵਾ ਤੇ ਇਹਨੂੰ ਬੇਹੋਸ਼ ਕਰਕੇ ਸੁੱਟ ਦਿੱਤਾ। ਹੁਣ ਜਿਹੜਾ ਵਾ, ਹੁਣ ਵੀ ਇਹਨਾਂ ਨੇ ਕਿਹਾ ਐਕਸੀਡੈਂਟ, ਪਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ, ਉਹ ਧਮਕੀਆਂ ਦਿੰਦੇ ਸੀ ਸਾਨੂੰ। ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਇਹਨਾਂ ਨੇ ਮੇਰੇ ਤੇ ਵਾਰ ਕਰ ਦੇਣਾ, ਪਰ ਪਿੱਠ ਪਿੱਛੇ ਨਾ ਕਰਨ, ਮੇਰੇ ਸਾਹਮਣੇ ਕਰਨ।
ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰੋਗੇ ਤੁਸੀਂ?
ਇਹੋ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਉਹਨਾਂ ਤੋਂ। ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ, ਚਲੋ ਉਹਨਾਂ ਦੇ ਸੱਟ ਪੇਟ ਅੱਗੇ ਵਾਂਗਾ ਲਾ ਦਿੰਦੇ। ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਅਰਮਾਨ ਆ ਗਿਆ ਸੀ। ਮੇਰੇ ਪਤੀ, ਮੇਰੇ ਬੱਚੇ ਦਾ ਸਿਰ ਦਾ ਸਹਾਰਾ, ਮੇਰਾ ਛੋਟਾ ਜਿਹਾ ਮੇਰਾ ਬੱਚਾ, ਮੈਂ ਕਿਹਦੇ ਸਿਰ ਤੇ ਜ਼ਿੰਦਗੀ ਕੱਟਾਂਗੀ? ਮੇਰਾ ਉਹ ਹੀ ਕਮਾਉਣ ਵਾਲਾ ਹੀ, ਬੱਚੇ ਨੇ ਕੀ ਕਰ ਲੈਣਾ, ਉਹ ਤੇ ਆਪ ਪੜ੍ਹਦਾ।
ਬੱਚੇ ਦਾ ਹੀ ਸੋਚਦੇ ਆ ਆਪਾਂ ਵੀ ਚਲੋ ਸਾਡਾ ਬੱਚਾ ਪੜ੍ਹ ਜੇ। ਹੁਣ ਮੇਰੇ ਬੱਚੇ ਨੇ ਕੀ ਕਰਨਾ? ਮੇਰਾ ਕਮਾਉਣ ਵਾਲਾ ਚਲ ਗਿਆ, ਮੈਂ ਕਿੱਥੇ ਜਾਵਾਂਗੀ, ਕਿਹਦੇ ਗਾੜੀ ਹੱਥ ਡਾਵਾਂਗੀ ਤੇ?
ਬਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਰੜੇ ਵਾਲੀ।
ਜਿਹਦੀ ਰਾਤੀ ਡੈਥ ਹੋਈ, ਤੁਹਾਡਾ ਬੇਟਾ?
ਉਹ ਬੇਟਾ ਮੇਰਾ।
ਕੀ ਮਾਮਲਾ ਕੀ ਹੋਇਆ ਜੀ, ਦੱਸੋ ਜੀ।
ਮਾਮਲਾ ਕੋਈ ਨਹੀਂ ਜੀ, ਉਹ 8-9 ਮਹੀਨੇ ਹੋਏ ਪਹਿਲਾਂ ਲੜਾਈ ਹੋਈ ਆਪੋ ਵਿੱਚ ਮੁੰਡਿਆਂ ਦੀ। ਮੁੰਡਿਆਂ ਦੀ ਲੜਾਈ ਹੋਈ ਆ ਤੇ ਉਹਨਾਂ ਨੇ ਸੱਟਾਂ ਲਾਤੀਆਂ ਮੇਰੇ ਮੁੰਡੇ ਦੇ। ਅੰਗੂਠਾ ਵੱਢਤਾ, 23-24 ਦਾ ਪਰਚਾ ਹੋਇਆ। ਤੇ ਪੰਚਾਇਤ ਨੇ ਰਲ ਮਿਲ ਕੇ ਫੈਸਲਾ ਕਰਾਤਾ, 40,000 ਦਿੱਤਾ ਮੁੰਡੇ ਨੂੰ ਵੀ ਦਿਹਾੜੀਆਂ ਪੁੱਜੀਆਂ ਤੇ ਤੁਸੀਂ ਇਹਨੂੰ ਰਾਜੀਨਾਮਾ ਕਰ ਲਓ। ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਕੱਲ ਮਾਰਤਾ।
ਨਹੀਂ, ਉਹਦਾ ਕਤਲ ਹੋਇਆ ਜਾਂ ਮਤਲਬ ਐਕਸੀਡੈਂਟ ਹੋਇਆ ਜੀ?
ਕਤਲ ਨਹੀਂ ਨਹੀਂ, ਐਕਸੀਡੈਂਟ ਨਹੀਂ, ਕਤਲ ਮਾਰਿਆ ਉਹਨਾਂ ਨੇ, ਸਰੀਆ ਇੱਥੇ ਵੱਜਾ, ਕਤਲ ਹੋਇਆ।
ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ?
ਉਹ ਪਿੰਡ ਦੇ ਆ।
ਤੇ ਕੀ ਪੁਲਿਸ ਨੇ ਉਹ ਤੁਸੀਂ ਫਿਰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਲੈ ਗਈ ਫੜ ਕੇ ਰਾਤ ਉਹਨਾਂ ਨੂੰ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹੁਣ ਤੱਕ?
ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਤੇ ਕੋਈ ਉਹਦੀ ਡੈੱਡ ਬਾਡੀ ਕੋਈ ਪੋਸਟਮਾਰਟਮ ਕਰਵਾਇਆ?
ਆ ਨਹੀਂ, ਉੱਥੇ ਬਟਾਲੇ ਛੱਡ ਕੇ ਆਏ ਆ ਡੈਡ ਬਾਡੀ।
ਅੱਛਾ, ਵਿਆਹ ਕਵਾਰਾ ਹੈ?
ਵਿਆਹਿਆ।
ਇਹ ਰਾਤੀ ਨਾ 9 ਵਜੇ ਨਾਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਲਕੀਤ ਸਿੰਘ ਸਨ of Balwinder Singh, ਪਿੰਡ ਰੜੇ ਵਾਲੀ ਆ, 38 ਸਾਲ ਦੀ ਉਮਰ ਆ, ਵੀ ਇਹਦੀ ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ ਤੇ ਆਏ ਸੀ। ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਮੋਟਰਸਾਈਕਲ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਸੀ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ ਉਹ ਆਪਣੇ ਗੁਆਂਢ ਹੀ ਦੋ ਘਰ ਵਾ, ਇਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। 6 ਕੁ ਮਹੀਨੇ ਪਹਿਲਾਂ ਦਾ ਝਗੜਾ ਝੁਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ ਚ ਇਹਦਾ ਰਾਜੀਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਸਰ, ਵੈਸੇ ਹਜੇ ਤੱਕ ਕੋਈ ਆਪਣਾ ਕੀਤਾ ਮੁਕੱਦਮਾ ਦਰਜ ਜੀ?
ਮੁਕੱਦਮਾ ਦਰਜ ਜਿਹੜਾ ਵਾ ਉਹ ਅਸੀਂ ਕਰ ਦਿੱਤਾ ਹੋਇਆ।
ਸਰ, ਪਰਿਵਾਰ ਕਹਿ ਰਿਹਾ ਵੀ ਕਤਲ ਹੋਇਆ ਹੈ।
35 ਨੰਬਰ ਮੁਕੱਦਮਾ। ਕਤਲ ਹੋਇਆ ਉਹੀ ਨਾ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ। ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਬਕਾ ਹੈਗੇ ਇਹਨਾਂ ਦੇ ਪਿੰਡ ਦੇ, ਉਹਨਾਂ ਦੇ ਚੈੱਕ ਕਰਨ ਦੇ।
ਠੀਕ ਹੈ।